ਜਦੋਂ ਸਮੇਂ ਦੀ ਖਿੱਚ ਹੋ ਜਾਂਦੀ ਨਾ, ਉਦੋਂ ਥੋੜਾ ਫਿਰ ਛੇਤੀ ਬੋਲਣਾ ਪੈਂਦਾ। ਤੇ ਜਦੋਂ ਛੇਤੀ ਆਪਾਂ ਬੋਲਦੇ ਆ, ਉਹਦੇ ਵਿੱਚ ਫਿਰ ਕਾਹਲਾਪਨ ਆਉਣਾ ਸ਼ੁਰੂ ਹੋ ਜਾਂਦਾ। ਜਦੋਂ ਸਮਾਂ ਘੱਟ ਹੁੰਦਾ, ਆਪਾਂ ਛੇਤੀ ਛੇਤੀ ਬੋਲਦੇ, ਉਹਦੇ ਵਿੱਚ ਫਿਰ ਕਾਹਲਾਪਨ ਆ ਜਾਂਦਾ। ਹਰ ਸੰਗਤ ਜੀਓ, ਇਹ ਲਿਖਤ 16 ਚੇਤ 2019 ਬਿਕਰਮੀ ਸ਼ਿੰਗਾਰਾ ਸਿੰਘ ਦੇ ਗ੍ਰਹਿ kalsian ਜ਼ਿਲ੍ਹਾ ਅੰਮ੍ਰਿਤਸਰ ਇਹ ਲਿਖਤ ਹੋਈ, ਇੱਥੇ ਲਿਖਤ ਹੋਈ ਸ਼ਿੰਗਾਰਾ ਸਿੰਘ ਦੇ ਗ੍ਰਹਿ। ਜਨਮ ਸਾਖੀ ਦੇ ਵਿੱਚ ਗੁਰਸਿੱਖ ਸ਼ਿੰਗਾਰਾ ਸਿੰਘ ਦਾ ਵੀ ਘੋੜੀ ਭੇਟ ਕਰਨ ਦਾ ਜ਼ਿਕਰ ਆਉਂਦਾ ਕਿ ਜਿਨ੍ਹਾਂ ਸਿੱਖਾਂ ਦੇ ਨਾਮ ਆ ਰਹੇ ਆ, ਇਹ ਸਾਰੇ ਹੀ ਸੱਚੇ ਪਾਤਸ਼ਾਹ maharaj shersingh vishnubhagwan ਜੀ ਦੇ ਨਾਲ ਰਹੇ, ਇਹਨਾਂ ਨੇ ਦਰਸ਼ਨ ਦੀਦਾਰ ਕੀਤਾ ਹਰ ਸਮੇਂ। ਇਹ ਆਪਾਂ ਨੂੰ ਸਮਝਣਾ ਪੈਣਾ, ਵਿਚਾਰਨਾ ਪੈਣਾ। ਲਿਖਤ ਸੁਰਤ ਕਰਕੇ ਸੁਣੋ। ਸਤਿਗੁਰ ਨਿਸ਼ਾਨਾ ਗੁਰਸਿੱਖ। ਸਤਿਗੁਰ ਨਿਸ਼ਾਨਾ ਕੀ ਆ? ਗੁਰਸਿੱਖ। ਸਤਿਗੁਰ ਨਿਸ਼ਾਨਾ ਗੁਰਸਿੱਖ, ਸਤ ਸਤਵਾਦੀ ਆਪ ਝੁਲਾਏਂਦਾ। ਸਤ ਸਤਵਾਦੀ ਇੱਕ ਆ ਪਰਮੇਸ਼ਰ ਆਪ ਹੀ ਚਲਾਉਂਦਾ। ਵਸਤ ਅਮੋਲਕ ਨਾਮ ਭਿੱਖ, ਕਿਹੜੀ? ਜਿਹੜੀ ਨਾਮ ਦੀ ਭਿੱਖਿਆ। ਹਰ ਭਿੱਖਕ ਝੋਲੀ ਆਪ ਭਰਾਏਂਦਾ, ਆਪ ਹੀ ਭਿੱਖਕਾਂ ਦੀ ਹਰ ਝੋਲੀ ਭਰਦਾ ਆਪਣੇ ਨਾਮ ਦੀ ਦਾਤ ਦੇ ਕੇ। ਇੱਥੇ ਉੱਥੇ ਦੋ ਜਹਾਨਾਂ ਲੇਖਾ ਲਿਖ, ਇੱਥੇ ਮਾਤ ਲੋਕ ਉੱਥੇ ਸੱਚਖੰਡ, ਦੋ ਜਹਾਨਾਂ ਦੇ ਵਿੱਚ ਜਿਹੜਾ ਹਰਿ ਆ ਸੱਤ ਸਤਵਾਦੀ ਸਦਾ ਸੱਚ ਬੋਲਣ ਵਾਲਾ, ਇੱਥੇ ਉੱਥੇ ਦੋ ਜਹਾਨਾਂ ਦੇ ਵਿੱਚ ਲੇਖਾ ਲਿਖਣ ਵਾਲਾ। ਲਿਖ ਲਿਖ ਆਪੇ ਵੇਖ ਵਿਖਾਏਂਦਾ, ਆਪੇ ਲਿਖ ਲਿਖ ਕੇ ਆਪੇ ਵੇਖਦਾ ਵਿਖਾਉਂਦਾ। ਲੱਖ 84 ਨੇਤਰ ਪੇਖ ਹਰ ਜਨ ਆਪਣੇ ਬਾਹਰ ਕਢਾਏਂਦਾ। ਲੱਖ 84 ਨੂੰ ਵੇਖਿਆ ਨੇਤਰਾਂ ਦੇ ਨਾਲ ਔਰ ਹਰ ਜਨ ਆਪਣੇ ਦੇ ਵਿੱਚੋਂ ਆਪ ਹੀ ਬਾਹਰ ਕੱਢੇ। ਪੂਰਬ ਲਹਿਣਾ ਮਸਤਕ ਰੇਖ ਜਗਤ ਰੇਖਾ ਆਪ ਮਿਟਾਏਂਦਾ। ਇਹ ਜਿਹੜਾ ਪੂਰਬ ਜਿਹੜਾ ਲੈਣਾ ਦੇਣਾ ਉਹ ਪੂਰਾ ਕੀਤਾ ਸਤਿਗੁਰੂ ਨੇ ਗੁਰਸਿੱਖਾਂ ਦਾ। ਸ਼ਬਦ ਅਗੰਮੀ ਨਾਮ ਸੰਦੇਸ਼ ਸਦਾ ਸੁਹੇਲਾ ਆਪ ਸੁਣਾਏਂਦਾ। ਕਿਹੜਾ ਸ਼ਬਦ ਅਗੰਮੀ ਨਾਮ ਦਾ ਸੰਦੇਸ਼ ਜਿਹੜਾ ਸਦਾ ਸੁਹੇਲਾ ਆਪ ਸੁਣਾ ਰਿਹਾ ਹੈ। ਜੁਗ ਚੌਕੜੀ ਅਵਲੜਾ ਵੇਸ, ਕਿ ਚੌਹਾਂ ਯੁੱਗਾਂ ਦੇ ਵਿੱਚ ਹਰ ਦਾ ਅਵਲੜਾ ਜਿਹਾ ਵੇਸ ਜਿਹੜਾ ਕਰਦਾ। ਨਿਰਗੁਣ ਸਰਗੁਣ ਆਪ ਵਟਾਏਂਦਾ, ਕਿ ਭਗਤਾਂ ਦੀ ਖਾਤਰ ਭਗਤਾਂ ਦੀ ਪੈਜ ਰੱਖਣ ਵਾਸਤੇ ਮੈਂ ਜਿਹੜਾ ਆ ਰਿਹਾ ਜੁਗ ਚੌਂਕੜੀ ਦੇ ਵਿੱਚ, ਜਿਹੜਾ ਪਿੱਛੇ ਜੁਗ ਚੌਂਕੜੀ ਸਤਯੁਗ ਤ੍ਰੇਤਾ ਦੁਆਪਰ ਕਲਯੁਗ ਚੌਹਾਂ ਯੁੱਗਾਂ ਦਾ ਸਮਾਂ ਬੀਤਿਆ ਔਰ ਇਹਨਾਂ ਚੌਹਾਂ ਯੁੱਗਾਂ ਦੇ ਵਿੱਚ ਮੈਂ ਹੀ ਆਪਣੇ ਭਗਤਾਂ ਸਿੱਖਾਂ ਵਾਸਤੇ ਵੇਸ ਕਰਦਾ। ਨਿਰਗੁਣ ਸਰਗੁਣ ਆਪ ਵਟਾਏਂਦਾ, ਕਿ ਮੈਂ ਹਰ ਨਿਰਗੁਣ ਰੂਪਿਆ ਸਰਗੁਣ ਵੇਸ ਮੈਂ ਆਪਣੇ ਗੁਰਸਿੱਖਾਂ ਵਾਸਤੇ ਆਪ ਹੀ ਵਟਾਉਣਾ। ਜੁਗ ਚੌਂਕੜੀ ਤੋਂ ਪਿਛਲਾ ਸਮਾਂ ਬੀਤਿਆ। ਸੱਚਖੰਡ ਨਿਵਾਸੀ ਨਰ ਨਰੇਸ਼, ਕਿ ਮੈਂ ਸੱਚਖੰਡ ਦਾ ਨਿਵਾਸੀ ਹਾਂ, ਸੱਚਾ ਨਰ ਨਰੇਸ਼ ਹਾਂ, ਰਾਜਾ ਹਾਂ। ਹੁਕਮੀ ਹੁਕਮ ਆਪ ਚਲਾਏਂਦਾ, ਕਿ ਹੁਕਮ ਦੇਣ ਵਾਲਾ ਹੁਕਮੀ ਮੈਂ ਆਪਣੇ ਹੁਕਮ ਦੇ ਨਾਲ ਆਪ ਹੀ ਚਲਾਉਣਾ।
ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਸੱਚ ਨਿਸ਼ਾਨਾ ਗੁਰਮੁਖ ਇੱਕ ਵਖਾਇਂਦਾ। ਕਿ ਮੈਂ ਸਰਬ ਆਤਮਾ ਦਾ ਪਰਮਾਤਮਾ ਜੋਤੀ ਜੋਤ ਸਰੂਪ ਆ ਰਿਹਾ, ਨਿਹਕਲੰਕ ਨਰੈਣ ਨਰ maharaj shersingh vishnubhagwan, ਸੱਚ ਨਿਸ਼ਾਨਾ ਗੁਰਮੁਖ ਇੱਕ ਮੈਂ ਵੇਖਾਂ। ਗੁਰਮੁਖ ਨਿਸ਼ਾਨਾ ਲੋਕ ਮਾਤ ਤ੍ਰੈਗੁਣ ਕੀਤਾ ਆਪ ਝੁਲਾਈਆ। ਕਿ ਗੁਰਮੁਖ ਨਿਸ਼ਾਨਾ ਜਿਹੜਾ ਲੋਕ ਮਾਤ ਹੈ, ਕੌਣ ਝੁਲਾ ਰਿਹਾ? ਤ੍ਰੈਗੁਣ ਅਤੀਤਾ। ਔਰ ਤ੍ਰੈਗੁਣ ਅਤੀਤਾ ਹੋਏ maharaj shersingh ji 2000 ਵਿਕਰਮੀ ਨੂੰ 26 ਪੋਹ ਵਾਲੇ ਦਿਨ। ਪਹਿਲਾਂ ਤ੍ਰੈਗੁਣ ਕੀਤਾ ਸੀ 52 ਸਾਲ। ਸਤਪੁਰਖ ਨਿਰੰਜਣ ਦੇ ਕੇ ਦਾਤ, ਕਿ ਮੈਂ ਸਤਪੁਰਖ ਨਿਰੰਜਣ ਆ, ਮੈਂ ਆਪ ਹੀ ਗੁਰਸਿੱਖਾਂ ਆਪਣਿਆਂ ਨੂੰ ਦਾਤ ਦਿੰਨਾ। ਆਪਣਾ ਨਾਮ ਵਡਿਆਈ ਆ, ਕਿ ਮੈਂ ਆਪਣੇ ਨਾਮ ਨੂੰ ਆਪ ਹੀ ਵਡਿਆਉਣਾ। ਕਿਹੜਾ ਨਾਮ? sohang maharaj shersingh vishnubhagwan ਦੀ ਜੈ, ਇਹ ਮੇਰਾ ਨਾਮ ਆ ਔਰ ਮੈਂ ਆਪਣੇ ਨਾਮ ਨੂੰ ਆਪ ਹੀ ਵਡਿਆਉਣਾ ਔਰ ਗੁਰਸਿੱਖਾਂ ਨੂੰ ਦਾਤ ਦੇ ਕੇ। ਸੇਵਾ ਕਰੇ ਬਨ ਬਨ ਪਿਤਾ ਮਾਤ, ਤੇ ਮੈਂ ਆਪ ਹੀ ਸੇਵਾ ਕਰਦਾ ਗੁਰਮੁਖਾਂ ਦੀ, ਆਪੇ ਪਿਤਾ ਔਰ ਆਪੇ ਮਾਤਾ ਬਣ ਕੇ। ਗੁਰਸਿੱਖ ਆਪਣੀ ਗੋਦ ਬਹਾਈਆ, ਮੇਟ ਮਿਟਾਏ ਅੰਧੇਰੀ ਰਾਤ, ਅੰਧ ਅੰਧੇਰ ਗਏ ਗਵਾਈਆ। ਕਿ ਆਪ ਹੀ ਗੁਰਸਿੱਖਾਂ ਆਪਣਿਆਂ ਨੂੰ ਮੈਂ ਆਪਣੀ ਗੋਦ ਦੇ ਵਿੱਚ ਬਿਠਾਉਣਾ ਇੱਥੇ ਤੇ ਉੱਥੇ, ਔਰ ਅੰਧੇਰੀ ਰਾਤ ਨੂੰ ਆਪ ਹੀ ਮੈਂ ਮਿਟਾਇਆ ਕਲਯੁਗ ਦੇ ਵਿੱਚ ਅਵਤਾਰ ਲੈ ਕੇ। ਚਰਨ ਕਵਲ ਉੱਪਰ ਧਵਲ, ਏਕਾ ਬੰਨੇ ਸਾਚਾ ਨਾਥ, ਨਾਤਾ ਵਿਧਾਤਾ ਜੋੜ ਜੜਾਈਆ। ਕਿਹੜਾ ਨਾਤਾ ਪਰਮੇਸ਼ਰ ਆਪਣੇ ਸਿੱਖਾਂ ਦੇ ਨਾਲ ਬੰਨ੍ਹਦੇ? ਚਰਨ ਕਵਲਾਂ ਸੰਗ ਸਾਚਾ ਨਾਤਾ। ਸਦਾ ਸੁਹੇਲਾ ਇੱਕ ਅਕੇਲਾ, ਪੁਰਖ ਅਵਿਨਾਸ਼ੀ ਦੇਵੇ ਸਾਥ। ਕਿ ਸਦਾ ਹੀ ਸੁਹੇਲਾ ਸੰਗੀ ਸਾਥੀ ਸੱਜਣ ਆ ਗੁਰਮੁਖਾਂ ਦਾ, ਭਗਤਾਂ ਦਾ, ਔਰ ਪੁਰਖ ਅਵਿਨਾਸ਼ੀ ਕਦੇ ਨਾ ਨਾਸ ਹੋਣ ਵਾਲਾ, ਔਰ ਮੈਂ ਸਾਥ ਦੇਣਾ ਆਪਣੇ ਭਗਤਾਂ ਦਾ। ਆਪਣਾ ਸੰਗ ਨਿਭਾਈਆ, 3.5 ਹੱਥ ਚਲਾਏ ਕਾਇਆ ਰਾਤ, ਬਨ ਰਖਵਾਹੀ ਸੇਵ ਕਮਾਈਆ। ਇਹ 3.5 ਹੱਥ ਦਾ ਕਾਇਆ ਦਾ ਰਥ, ਇਹ 3.5 ਹੱਥ ਦਾ ਜਿਹੜਾ ਸਰੀਰ ਆ, ਇਸ ਦਾ ਵੀ ਮੈਂ ਆਪ ਹੀ ਰਖਵਾਈ ਬਣ ਕੇ ਤੇ ਇਸ ਨੂੰ ਚਲਾਉਣਾ। ਗੁਰਮੁਖਾਂ ਦੇ ਸਰੀਰਾਂ ਦਾ ਵੀ ਰਖਵਾਈ ਆਪ ਹੀ ਬਣ ਜਾਣਾ। ਅੱਠੇ ਪਹਿਰ ਪੂਜਾ ਪਾਠ ਧਿਆਨ ਧਿਆਨ ਵਿੱਚ ਰਖਾਈਆ, ਦੁਰਮਤ ਮੈਲ ਆਪੇ ਕਾਟ, ਪਤਿਤ ਪਾਪੀ ਲਏ ਤਰਾਈਆ। ਤੇ ਜਿਹੜਾ ਪੂਜਾ ਪਾਠ ਆ, ਅੱਠੇ ਪਹਿਰ ਜਿਹੜਾ ਧਿਆਨ ਆ, ਉਹ ਆਪਣੇ ਗੁਰਸਿੱਖਾਂ ਦਾ ਆਪਣੇ ਚਰਨ ਕਮਲਾਂ ਸੰਗ ਮੈਂ ਆਪ ਹੀ ਧਿਆਨ ਲਵਾਉਣਾ। ਔਰ ਦੁਰਮਤ ਮੈਲ ਆਪ ਹੀ ਕੱਟਦਾ ਇਹਨਾਂ ਦੀ, ਪਤਿਤ ਪਾਪੀ ਵੀ ਮੈਂ ਤਾਰ ਲੈਣਾ। ਪਤਿਤ ਪਾਪੀ ਲਏ ਤਰਾਈਆ, ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਗੁਰਸਿੱਖ ਦੇਵੇ ਮਾਨ ਵਡਿਆਈ ਆ। ਕਿ ਮੈਂ ਆਪਣੇ ਗੁਰਸਿੱਖ ਨੂੰ ਮਾਨ ਵਡਿਆਈ ਦੇਣਾ। ਗੁਰਸਿੱਖ ਨਿਸ਼ਾਨਾ ਝੁੱਲੇ ਜੱਗ, ਕਿੱਥੇ? ਮਾਤ ਲੋਕ ਤੇ ਇਸ ਜੱਗ ਦੇ ਵਿੱਚ। ਸਤਿਗੁਰ ਸੱਚਾ ਆਪ ਝੁਲਾਈਆ, ਸ਼ਾਹ ਪਾਤਸ਼ਾਹ ਸੂਰਾ ਸਰਬੱਗ, ਸ਼ਹਿਨਸ਼ਾਹ ਆਪਣੇ ਹੱਥ ਰੱਖੇ ਵਡਿਆਈਆ। ਕੌਣ ਖੇਲ ਕਰ ਰਿਹਾ? ਸ਼ਾਹ ਪਾਤਸ਼ਾਹ ਸੂਰਾ ਸਰਬੱਗ ਸ਼ਹਿਨਸ਼ਾਹ, ਜਿਸ ਨੇ 52 ਸਾਲ ਦੇਹ ਕਰਕੇ ਖੇਲ ਖੇਲੀ, ਆਪਣੇ ਸਿੱਖ ਭਗਤ ਬਣਾਏ, ਉਹੀ ਸਰਗੁਣ ਤੋਂ ਨਿਰਗੁਣ ਰੂਪ ਹੋ ਕੇ pind kalsian ਦੇ ਵਿੱਚ ਦੋਹਰੀ ਵਾਰ ਫੇਰ ਆਪਣੀ ਖੇਲ ਕਰ ਰਿਹਾ। ਪਰਮੇਸ਼ਰ ਗੁਰਸਿੱਖ ਸ਼ਿੰਗਾਰਾ ਸਿੰਘ ਤੇ ਕਰ ਲਈ ਤਕਰਾਰ ਹੈ maharaj shersingh ji. ਅੱਗੇ ਸਾਰਾ ਭੇਤ ਖੁੱਲ ਜਾਣਾ। ਸ਼ਹਿਨਸ਼ਾਹ ਆਪਣੇ ਹੱਥ ਰੱਖੇ ਵਡਿਆਈਆ, ਨਿਰਗੁਣ ਸਰਗੁਣ ਖੇਲ ਅਲੱਗ ਅਲੱਗ, ਜਗਤ ਵਿਛੋੜਾ ਆਪਣਾ ਭੇਵ ਨਾ ਕਿਸੇ ਜਣਾਈਆ। ਕਿ ਅਲੱਗ ਅਲੱਗ ਖੇਲ ਆ ਮੇਰੀ, ਨਿਰਗੁਣ ਸਰਗੁਣ, ਨਿਰਗੁਣ ਤੋਂ ਸਰਗੁਣ ਹੋ ਕੇ ਔਰ ਸਰਗੁਣ ਤੋਂ ਨਿਰਗੁਣ ਅਲੱਗ ਅਲੱਗ ਖੇਲ ਆ। ਜਗਤ ਵਿਛੋੜਾ ਆਪਣਾ ਭੇਵ ਨਾ ਕਿਸੇ ਜਣਾਈਆ, ਜਿਸ ਜਨ ਬੁਝਾਏ ਲੱਗੀ ਅੱਗ, ਤ੍ਰਿਸ਼ਨਾ ਆਪਣਾ ਰੰਗ ਤਿਸ ਆਪਣਾ ਰੰਗ ਚੜਾਈਆ। ਕਿ ਜਿਸ ਦੀ ਮੈਂ ਅਗਨੀ ਲੱਗੀ ਜਿਹੜੀ ਆ ਉਹ ਬੁਝਾ ਦੇਣਾ ਔਰ ਤਿਸ ਤੇ ਮੈਂ ਆਪਣਾ ਰੰਗ ਚਾੜਦਾ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ। ਅਗਨੀ ਤੇ ਥੋੜਾ ਦੱਸ ਦੇਣਾ, ਸਮਾਂ ਜ਼ਿਆਦਾ ਲੱਗਦਾ। ਤ੍ਰੈ ਗੁਣ ਮਾਇਆ ਦੀ ਜਿਹੜੀ ਅਗਨੀ ਹੈ, ਰਜ ਤਮ ਸਤ ਦੀ ਅਗਨੀ ਹੈ, ਔਰ ਇਹ ਅਗਨੀ ਜਿਹੜੀ ਹੈ ਜੀਵ ਨੂੰ ਤਪਾਉਂਦੀ ਆ, ਔਰ ਇਹ ਆਪ ਹੀ ਪਰਮੇਸ਼ਰ ਬੁਝਾਉਣ ਵਾਲਾ। ਸੋ ਸਮਾਂ ਥੋੜਾ ਘੱਟ ਕਰਕੇ ਜਲਦੀ ਪੜ੍ਹ ਰਹੇ ਆਪਾਂ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਗੁਰਸਿੱਖ ਦੇਵੇ ਮਾਨ ਵਡਿਆਈਆ। ਗੁਰਸਿੱਖ ਨਿਸ਼ਾਨਾ ਰਿਹਾ ਝੁੱਲ, ਜੁਗ ਕਰਤਾ ਆਪ ਚਲਾਏਂਦਾ, ਦੋ ਜਹਾਨਾਂ ਪਾਏ ਮੁੱਲ, ਕੀਮਤ ਕਰਤਾ ਆਪ ਚੁਕਾਏਂਦਾ। ਇਹ ਦੋ ਜਹਾਨਾਂ ਦੇ ਵਿੱਚ ਮੈਂ ਆਪਣੇ ਗੁਰਸਿੱਖ ਦਾ ਮੁੱਲ ਪਾਉਣਾ, ਇਹ ਮਾਤ ਲੋਕ ਤੇ ਔਰ ਸੱਚਖੰਡ। ਔਰ ਕੀਮਤ ਮੈਂ ਕਰਤਾ ਆ, ਆਪਣੇ ਗੁਰਸਿੱਖ ਦੀ ਕੀਮਤ ਮੈਂ ਆਪ ਹੀ ਚੁਕਾਉਣਾ। ਨਾ ਕੋਈ ਮੇਰੀ ਕੀਮਤ ਲਾ ਸਕਦਾ, ਮੁੱਲ ਲਾ ਸਕਦਾ, ਨਾ ਕੋਈ ਮੇਰੇ ਸਿੱਖਾਂ ਦਾ ਮੁੱਲ ਲਾ ਸਕਦਾ, ਨਾ ਕੋਈ ਕੀਮਤ ਚੁਕਾ ਸਕਦਾ। ਐਸਾ ਕੋਈ ਨਹੀਂ ਗਾ ਦੋ ਜਹਾਨ ਦੇ ਵਿੱਚ ਮੇਰੇ ਤੋਂ ਬਿਨਾਂ। ਮੈਂ ਹੀ ਕੀਮਤ ਚੁਕਾਉਣਾ ਆਪਣੇ ਸਿੱਖਾਂ ਦੀ, ਪੂਰਾ ਮੁੱਲ ਮੈਂ ਹੀ ਇਹਨਾਂ ਦਾ ਜਿਹੜਾ ਇਹਨਾਂ ਨੂੰ ਦੇਣਾ, ਪੂਰਾ ਮੁੱਲ ਇਹਨਾਂ ਦਾ, ਇਹਨਾਂ ਦੀ ਕੀਮਤ ਮੈਂ ਹੀ ਚੁਕਾਉਣਾ। ਪਾਕ ਲਗਾਏ ਸਾਚੀ ਕੁੱਲ। ਕਿਸ ਕੁੱਲ ਦੀ ਗੱਲ ਚੱਲ ਰਹੀ ਹੈ? ਭਗਤ ਬਲਾਕਾ ਸਿੰਘ ਦੀ ਕੁੱਲ ਦੀ ਗੱਲ ਚੱਲ ਰਹੀ ਹੈ। ਪਾਕ ਲਗਾਏ ਸਾਚੀ ਕੁੱਲ, ਕੁਲਵੰਤਾ ਖੇਲ ਕਰਾਏਂਦਾ, ਸਤ ਸਤਵਾਦੀ ਬੂਟਾ ਨਾ ਜਾਏ। ਫੁੱਲ ਪੱਤ ਡਾਲੀ ਫੁੱਲ ਆਪ ਲਗਾਏਂਦਾ, ਲੋਕ ਮਾਤ ਨਾ ਜਾਏ ਰੁੱਲ, ਹਰ ਜੂ ਆਪਣੀ ਗੋਦ ਸੁਹਾਏਂਦਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਗੁਰਮੁਖ ਆਪਣੇ ਦਰ ਰਖਾਏਂਦਾ। ਹਰ ਸੰਤ ਜੋ ਹਰਜੂ ਹੀ ਦੇਹ ਕਰਕੇ ਪਿਚਕਾਰੀਆਂ ਦੇ ਨਾਲ ਖੇਲ ਕਰ ਰਹੇ ਸੀ। ਹਰਜੂ ਦੇ ਕੋਲ ਹੀ ਗੁਰਸਿੱਖ ਭਗਤ ਬਲਾਕਾ ਸਿੰਘ ਗਏ। ਹਰਜੂ ਨੇ ਦਇਆ ਕੀਤੀ ਔਰ ਹਰਜੂ ਹੀ ਆਪਣੀ ਗੋਦ ਦੇ ਵਿੱਚ ਭਗਤਾਂ ਨੂੰ ਜਿਹੜਾ ਬਹਾਉਂਦਾ ਹੈ। ਹਰਜੂ ਦੀ ਗੋਦ ਦੇ ਵਿੱਚ ਹੀ ਭਗਤ ਸੋਭਾ ਪਾਉਂਦੇ ਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਗੁਰਮੁਖ ਆਪਣੇ ਦਰ ਰਖਾਇਂਦਾ। ਆਪਣੇ ਦਰ ਹੁੰਦਾ ਦਰਵਾਜ਼ਾ ਵੀ ਹੁੰਦਾ ਤੇ ਦਰ ਘਰ ਦਰਵਾਜ਼ਾ ਜਿਹਨੂੰ ਕਹਿੰਦੇ ਨੇ। ਆਪਣੇ ਦਰ ਘਰ ਇੱਥੇ ਉੱਥੇ ਆਪ ਹੀ ਗੁਰਮੁਖਾਂ ਨੂੰ ਮਾਣ ਦਿੰਦਾ ਪਰਮੇਸ਼ਰ। ਗੁਰਸਿੱਖ ਹੈ ਦਰ ਹੁੰਦਾ ਦਰਵਾਜ਼ਾ, ਫਾਰਸੀ ਦਾ ਸ਼ਬਦ ਹੈ ਦਰ, ਦਰ ਦਰਵਾਜ਼ਾ ਵੀ ਹੁੰਦਾ ਔਰ ਘਰ ਵੀ ਕਹਿ ਦਿੰਦੇ। ਚਰਨ ਕਮਲਾਂ, ਦਰ ਦਰਵਾਜ਼ਾ ਚਰਨ ਕਮਲਾਂ ਦੀ ਥਾਂ। ਗੁਰਮੁਖ ਆਪਣੇ ਦਰ ਰਖਾਈਂਦਾ, ਗੁਰਸਿੱਖ ਤੇਰਾ ਸੱਚਾ ਦਰ ਪੁਰਖ ਅਬਿਨਾਸ਼ੀ ਵੇਖਣ ਆਈ ਆ। ਕਿ ਗੁਰਸਿੱਖ ਤੇਰਾ ਸੱਚਾ ਦਰ ਆ ਔਰ ਮੈਂ ਪੁਰਖ ਅਬਿਨਾਸ਼ੀ ਆਪ ਹੀ ਵੇਖਣ ਆਇਆ। ਜੁਗਾ ਜਗੰਤਰ ਵੇਸ ਕਰ ਲੋਕ ਮਾਤ ਫੇਰਾ ਪਾਈਆ, ਡੂੰਘੀ ਭਵਰੀ ਅੰਦਰ ਵੜ ਸੱਚ ਦੁਆਰੇ ਕੁੰਡਾ ਲਾਹੀਆ, ਸੱਚ ਦੁਆਰੇ ਕੁੰਡਾ ਲਾਹੀਆ, ਨਿਰਭਉ ਭੈ ਰਖਾਏ ਨਾ ਕੋਈ ਡਰ, ਚਿੰਤਾ ਸੋਗ ਨਾ ਕੋਈ ਜਨਾਈਆ। ਕਿ ਮੈਂ ਨਿਰਭਉ ਹਾਂ ਔਰ ਮੈਂ ਕੋਈ ਡਰ ਭੈ ਨਹੀਂ ਰੱਖਦਾ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ ਗੁਰਸਿੱਖ ਆਪਣੇ ਦਰ ਮੰਗਾਈਆ। ਗੁਰਸਿੱਖ ਤੇਰਾ ਸਾਚਾ ਦਰ ਹਰ ਮੰਦਰ ਆਪ ਬਣਾਈਂਦਾ, ਸਤਿਗੁਰ ਪੂਰਾ ਹਾਜ਼ਰ ਹਜੂਰਾ ਆਦਿ ਅੰਤ ਲਏ ਫੜ। ਆਪਣਾ ਪੱਲੂ ਹੱਥ ਵਿਖਾਈਂਦਾ, ਆਪਣਾ ਪੱਲੂ ਹੱਥ ਵਿਖਾਈਂਦਾ, ਸਾਚੇ ਪੌੜੇ ਜਾਏ ਚੜ, ਰਾਹ ਵਿਚਕਾਰ ਨਾ ਕੋਈ ਅਟਕਾਈਂਦਾ, ਸੱਚਾ ਪੌੜਾ ਸੱਚਖੰਡ। ਕਿ ਜਿਹੜਾ ਮੇਰਾ ਗੁਰਸਿੱਖ ਆ ਉਹ ਰਾਹ ਦੇ ਵਿੱਚ ਅਟਕਦਾ ਨਹੀਂ, ਉਹ ਸੱਚਖੰਡ ਸੱਚੇ ਪੌੜੇ ਚੜ ਜਾਂਦਾ, ਪਹੁੰਚ ਜਾਂਦਾ, ਉਹਨੂੰ ਮੈਂ ਆਪ ਹੀ ਲੈ ਜਾਂਦਾ। ਰਾਹ ਵਿਚਕਾਰ ਨਾ ਕੋਈ ਅਟਕਾਈਂਦਾ, ਰਸਨਾ ਜੀਵਾ ਰਹੀ ਲੜ ਆਤਮ ਪਰਮਾਤਮ ਬੰਧਨ ਨਾ ਕੋਈ ਤੁੜਾਈਂਦਾ। ਜੋਤੀ ਜੋਤ ਸਰੂਪਾ ਆਪ ਆਪਣੀ ਕਿਰਪਾ ਕਰ ਕਰੇ ਖੇਲ ਸਾਚਾ ਹਰ ਗੁਰਸਿੱਖ ਆਪਣੇ ਸੰਗ ਰਖਾਈਂਦਾ। ਗੁਰਸਿੱਖ ਤੇਰਾ ਸੱਚਾ ਸੰਗ ਇੱਥੇ ਉਥੇ ਘਟ ਨਾ ਜਾਈਆ। ਇੱਥੇ ਤੋਂ ਭਾਵ ਮਾਤ ਲੋਕ, ਉਥੇ ਤੋਂ ਭਾਵ ਸੱਚਖੰਡ। ਤੇਰੀ ਮੇਰੀ ਇੱਕੋ ਮੰਗ, ਕਿ ਤੇਰੀ ਤੇ ਮੇਰੀ ਇੱਕੋ ਮੰਗ ਆ। ਉਹ ਮੰਗ ਕੀ ਆ? ਤੂੰ ਮੇਰਾ ਮੈਂ ਤੇਰਾ, ਦੂਜਾ ਸਾਕ ਨਾ ਕੋਈ ਬਣਾਈਆ। ਕਿ ਗੁਰਸਿੱਖ ਤੂੰ ਮੇਰਾ ਹੈ ਔਰ ਮੈਂ ਤੇਰਾ ਆ, ਔਰ ਇਸ ਤੋਂ ਪਰੇ ਕੋਈ ਦੂਜਾ ਸਾਕ ਨਹੀਂਗਾ, ਤੇਰਾ ਮੇਰਾ ਹੀ ਸਾਕ ਆ। ਤੇਰਾ ਘਰ ਮੇਰਾ ਆਨੰਦ, ਕਿ ਤੇਰਾ ਘਰ ਮੇਰਾ ਆਨੰਦ, ਆਨੰਦ ਤੇਰਾ ਚੰਦ ਸੀਤਲ ਧਾਰ ਵਹਾਈਆ। ਤੇਰਾ ਨਾਉ ਮੇਰਾ ਨਾਉ, ਤੇਰਾ ਛੰਦ ਤੇਰਾ ਛੰਦ, ਖੇਲ ਸੂਰਾ ਸਰਬੰਗ, ਕਰੇ ਖੇਲ ਬੇਪਰਵਾਹੀਆ। ਜੋਤੀ ਜੋਤ ਸਰੂਪਾ ਆਪ ਆਪਣੀ ਕਿਰਪਾ ਕਰ ਗੁਰਸਿੱਖ ਦੇਵੇ ਮਾਨ ਵਡਿਆਈਆ। ਗੁਰਸਿੱਖ ਤੇਰਾ ਵੱਡਾ ਮਾਨ, ਹਰ ਵੱਡਾ ਵੱਡ ਵਡਿਆਈਂਦਾ, ਲੱਖ 84 ਪੁਣ ਛਾਨ, ਤੇਰੀ ਬਣਤ ਬਣਾਈਂਦਾ, ਤੇਰੀ ਘਾੜਤ ਘੜੀ ਬਣ ਤਰਖਾਨ, ਵਾਢੀ ਆਪਣਾ ਰੂਪ ਵਟਾਈਂਦਾ, ਲੋਕ ਮਾਤ ਨਾ ਸਕੇ ਕੋਈ ਪਹਿਚਾਨ, ਨਜ਼ਰੀਆ ਨਜ਼ਰ ਕਿਸੇ ਨਾ ਆਇਂਦਾ, ਲੇਖਾ ਜਾਣੇ ਸ਼੍ਰੀ ਭਗਵਾਨ, ਲੇਖਾ ਆਪਣੇ ਹੱਥ ਰਖਾਇਂਦਾ। ਗੁਰਮੁਖ ਸੱਜਣ ਚਤਰ ਸੁਜਾਨ, ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਹਰ ਜਨ ਸੱਚਾ ਆਪ ਸਲਾਹਿੰਦਾ। ਥੋੜੀ ਸਮੇਂ ਦੀ ਘਾਟ ਕਰਕੇ ਲੇਖਾ ਆਪਾਂ ਜਲਦੀ ਪੜ੍ਹਨਾ, ਇੱਥੇ ਥੋੜਾ ਰੁਕਦੇ ਹਾਂ। ਗੁਰਸਿੱਖ ਗੁਰਮੁਖ ਭਗਤ ਸਿੱਖ ਜਿਹੜਾ ਜ਼ਿਕਰ ਚੱਲ ਰਿਹਾ, ਗੁਰਸਿੱਖ ਚੇਤ ਸਿੰਘ ਪਰਥਾਏ ਜ਼ਿਕਰ ਚੱਲਣਾ, ਅੱਗੇ ਨਾਮ ਹੀ ਆ ਜਾਣਾ। ਗੁਰਸਿੱਖ ਦੀ ਬਣਤ ਕਿਸ ਨੇ ਬਣਾਈ ਹੈ? ਥੋੜੀ ਪੰਕਤੀ ਦੁਹਰਾਉਣ ਲੱਗਾ, ਕੌਣ ਬਣਾ ਰਿਹਾ ਸੁਣਿਓ ਜਰਾ। ਗੁਰਸਿੱਖ ਤੇਰਾ ਵੱਡਾ ਮਾਨ, ਕਿ ਗੁਰਸਿੱਖ ਤੇਰਾ ਵੱਡਾ ਮਾਨ ਆ, ਹਰ ਵੱਡਾ ਵੱਡ ਵਡਿਆਈਂਦਾ, ਕਿ ਮੈਂ ਹਰ ਵੱਡਾ ਸਾਰਿਆਂ ਤੋਂ ਵੱਡਾ ਮੈਂ ਹੀ ਵਡਿਆਉਣਾ ਗੁਰਸਿੱਖ ਤੈਨੂੰ। ਲੱਖ 84 ਪੁੰਨ ਛਾਣ ਤੇਰੀ ਬਣਤ ਬਣਾਈਂਦਾ, ਕਿ ਲੱਖ 84 ਜਿਹੜੀ ਨੂੰ ਪੁਣਿਆ ਛਾਣਿਆ, ਇਹਦੇ ਵਿੱਚੋਂ ਗੁਰਸਿੱਖ ਤੇਰੀ ਬਣਤ ਬਣਾਈ। ਤੇਰੀ ਘਾੜਤ ਘੜੀ ਬਣ ਤਰਖਾਨ, ਵਾਢੀ ਆਪਣਾ ਰੂਪ ਵਟਾਈਂਦਾ, ਵਾਢੀ ਆਪਣਾ ਰੂਪ ਵਟਾਈਂਦਾ, ਲੋਕ ਮਾਤ ਨਾ ਸਕੇ ਕੋਈ ਪਹਿਚਾਨ, ਨਜ਼ਰੀਆ ਨਜ਼ਰ ਕਿਸੇ ਨਾ ਆਇਂਦਾ। ਕਿ ਗੁਰਸਿੱਖ ਤੇਰੀ ਜਿਹੜੀ ਮੈਂ ਘਾੜਤ ਘੜੀ ਆ, ਮੈਂ ਕਿਸ ਤਰ੍ਹਾਂ ਘੜੀ ਆ ਬਣ ਤਰਖਾਨ, ਇੱਥੇ ਥੋੜਾ ਵਿਚਾਰਨਾ ਹੈ। ਅਕਾਲ ਪੁਰਖ ਅੱਗੇ ਦੱਸ ਰਹੇ ਹਨ ਵਾਢੀ, ਵਾਢੀ ਆਪਣਾ ਰੂਪ ਵਟਾਈਂਦਾ। ਜਿਹੜਾ ਅਕਾਲ ਪੁਰਖ ਹੈ ਧੁਰ ਦਾ ਵਾਢੀ ਆ। ਜਿਤਨੀ ਵੀ ਰਚਨਾ ਆ ਸੱਚਖੰਡ ਨੂੰ ਬਣਾਇਆ, ਸੱਚਖੰਡ ਦੀ ਘਾੜਨਾ ਘੜੀ ਧੁਰ ਦੇ ਵਾਢੀ ਨੇ, ਧੁਰ ਦੇ ਤਰਖਾਨ ਨੇ, ਧੁਰ ਦੇ ਵਾਢੀ ਨੇ ਘਾੜਨਾ ਘੜੀ। ਔਰ ਫਿਰ ਦੋ ਜਹਾਨ ਦੀ ਘਾੜਨਾ ਘੜੀ, ਲੱਖ 84 ਨੂੰ ਬਣਾਇਆ, ਦੋ ਜਹਾਨ ਜਿਤਨੀ ਵੀ ਰਚਨਾ ਆ ਇਹ ਧੁਰ ਦੇ ਵਾਢੀ ਨੇ, ਅਕਾਲ ਪੁਰਖ ਨੇ ਇਸ ਨੂੰ ਘੜਿਆ ਹੈ। ਧੁਰ ਦੇ ਤਰਖਾਨ ਨੇ, ਧੁਰ ਦੇ ਵਾਢੀ ਨੇ, ਉਹ ਧੁਰ ਦਾ ਵਾਢੀ ਹੈ, ਧੁਰ ਦਾ ਤਰਖਾਨ ਹੈ, ਉਹ ਸਾਰੀ ਘਾੜਨਾ ਘੜਨ ਵਾਲਾ। ਔਰ ਹਰਿ ਸਵੈਮ ਸੱਚੇ ਪਾਤਸ਼ਾਹ maharaj shersingh vishnubhagwan ਕਨਕ ਪ੍ਰਵਾਸੀ ਹੈ। ਔਰ ਉਹ ਕਹਿ ਰਹੇ ਗੁਰਸਿੱਖ ਚੇਤ ਸਿੰਘ ਜੀ ਦਾ ਅੱਗੇ ਜ਼ਿਕਰ ਆਉਣਾ ਕਿ ਗੁਰਸਿੱਖ ਤੇਰੀ ਜਿਹੜੀ ਘਾੜਤ ਆ ਜਾਂ ਗੁਰਸਿੱਖ ਬਣਾਏ ਜਿਹੜੇ ਹੋਰ ਕਿ ਜਿਹੜੀ ਗੁਰਸਿੱਖ ਤੇਰੀ ਘਾੜਨਾ ਮੈਂ ਆਪ ਹੀ ਧੁਰ ਦਾ ਵਾਢੀ ਘੜਦਾ, ਤੈਨੂੰ ਮੈਂ ਆਪ ਹੀ ਬਣਾਉਣਾ, ਘੜਦਾ ਵੀ ਆ ਤੇ ਭੰਨ ਵੀ ਦੇਣਾ। ਜੇ ਮੈਂ ਘੜਦਾ ਆ ਤੇ ਨਾਲ ਮੈਂ ਭੰਨ ਵੀ ਦੇਣਾ ਸਰੀਰ ਕਰਕੇ ਦੀ ਕਰਕੇ। ਜਿਤਨੀ ਵੀ ਘਾੜਨਾ ਘੜਨ ਵਾਲਾ ਵਾਹਿਦ ਇੱਕ ਆ, maharaj shersingh ji ਕਣਕਪੁਰ ਵਾਸੀ। ਤੇਰੀ ਘਾੜਤ ਘੜੀ ਬਣ ਤਰਖਾਨ, ਵਾਢੀ ਆਪਣਾ ਰੂਪ ਵਟਾਏਗਾ, ਲੋਕ ਮਾਤ ਨਾ ਸਕੇ ਕੋਈ ਪਹਿਚਾਨ। ਤੇ ਗੁਰਮੁਖਾਂ ਤੋਂ ਬਿਨਾਂ ਮੈਨੂੰ ਲੋਕ ਮਾਤ ਕਿਸੇ ਨਹੀਂ ਪਹਿਚਾਨਿਆ ਤੇ ਮੈਂ ਧੁਰ ਦਾ ਵਾਢੀ ਅਕਾਲ ਪੁਰਖ ਪਿੰਡ ਪਿੰਡ ਦੇ ਵਿੱਚ ਪ੍ਰਗਟ ਹੋਇਆ। ਕੇਵਲ ਗੁਰਮੁਖਾਂ ਭਗਤਾਂ ਨੂੰ ਹੀ ਮੈਂ ਜਨਾਈ ਕਰਾਈ। ਲੇਖਾ ਜਾਣੇ ਸ਼੍ਰੀ ਭਗਵਾਨ, ਲੇਖਾ ਆਪਣੇ ਹੱਥ ਰਖਾਏਗਾ। ਮੈਂ ਸ਼੍ਰੀ ਭਗਵਾਨ ਲੇਖਾ ਜਾਣ ਰਿਹਾ ਆਪਣੇ ਗੁਰਸਿੱਖਾਂ ਦਾ ਔਰ ਆਪਣੇ ਹੱਥ ਵਿੱਚ ਰੱਖਿਆ ਹੋਇਆ। ਗੁਰਮੁਖ ਸੱਜਣ ਚਤੁਰ ਸੁਜਾਨ, ਜੋਤੀ ਜੋਤ ਸਰੂਪ ਕਰ ਆਪੇ ਆਪਣੀ ਕਿਰਪਾ ਕਰ। ਹਰ ਜਨ ਸੱਚਾ ਆਪ ਸਲਾਹੇਦਾ, ਹਰ ਜਨ ਸੱਚਾ ਸਲਾਹਣ ਯੋਗ, ਗੁਰਸਿੱਖ ਤੇਰੇ ਨਾਮ ਵਡਿਆਈ ਆ। ਆਪ ਹੀ ਆਪਣੇ ਸਿੱਖਾਂ ਨੂੰ ਸਲਾਹ ਰਿਹਾ, ਗੁਰਸਿੱਖਾਂ ਦੇ ਨਾਮ ਨੂੰ ਵਡਿਆਈ ਦੇ ਰਿਹਾ। ਬਿਨ ਗੁਰਸਿੱਖ ਤੇਰੇ ਸਤਿਗੁਰ ਕਿਸੇ ਨਾਲ ਨਾ ਕਰੇ ਸੰਜੋਗ। ਕਿ ਗੁਰਸਿੱਖ ਤੇਰੇ ਬਿਨਾਂ ਮੈਂ ਸੱਚਾ ਸਤਿਗੁਰ ਕਿਸੇ ਨਾਲ ਸੰਜੋਗ ਨਹੀਂ ਕਰਦਾ। ਲੋਕ ਮਾਤ ਨਾ ਹੋਏ ਕੜਮਾਈ ਆ, ਕਿਸੇ ਨਾਲ ਲੋਕ ਮਾਤ ਤੇ ਮੈਂ ਕੜਮਾਈ ਨਹੀਂ ਕਰਦਾ। ਆਤਮ ਸੇਜਾ ਭੋਗੇ ਨਾ ਭੋਗ, ਪਰਮਾਤਮਾ ਮੇਲ ਨਾ ਕਿਸੇ ਮਿਲਾਈ ਆ। ਕਿ ਮੈਂ ਆਪਣੇ ਗੁਰਮੁਖਾਂ ਦੀ ਆਤਮ ਸੇਜਾ ਤੇ ਸੱਚਾ ਭੋਗ ਭੋਗਦਾ, ਦੂਜੇ ਕਿਸੇ ਦੇ ਨਾਲ ਨਹੀਂ। ਗੁਰਸਿੱਖ ਗੁਰ ਗੁਰ ਇੱਕ ਦੂਜੇ ਦੀ ਰੱਖਣ ਓਟ, ਕਿ ਗੁਰਸਿੱਖ ਤੇ ਗੁਰ ਇੱਕ ਦੂਜੇ ਦੀ ਦੋਵੇਂ ਓਟ ਰੱਖਦੇ ਆ। ਬਿਨ ਗੁਰ ਸਿੱਖ ਸਤਿਗੁਰ ਕੰਮ ਕਿਸੇ ਨਾ ਆਈਆ, ਕਿ ਬਿਨਾਂ ਗੁਰਸਿੱਖ ਤੋਂ ਮੈਂ ਸਤਿਗੁਰ ਕਿਸੇ ਕੰਮ ਨਹੀਂ ਆਉਂਦਾ। ਗੁਰਸਿੱਖ ਤੇਰਾ ਨੂਰ ਮੇਰੀ ਜੋਤ, ਮੇਰੀ ਜੋਤ ਤੇਰੀ ਰਸ਼ਨਾਈ ਆ। ਗੁਰਸਿੱਖ ਤੇਰਾ ਨੂਰ ਮੇਰੀ ਜੋਤ, ਕਿ ਮੇਰੀ ਜੋਤ ਦਾ ਹੀ ਤੇਰਾ ਨੂਰ ਆ। ਲੱਗ ਰਹੀ ਕੋਈ ਸਮਝ ਕਿ ਨਹੀਂ? ਇੱਥੋਂ ਤੱਕ ਕੋਈ ਸਮਝ ਲੱਗੀ? ਥੋੜਾ ਛੇਤੀ ਪੜ੍ਹਨੀ ਪੈ ਰਹੀ ਹੈ ਲਿਮਟ ਸਮੇਂ ਦੀ ਘਾਟ ਕਰਕੇ। ਸੰਗਤਾਂ ਨੇ ਦੂਰ ਜਾਣਾ, ਕਾਹਲੀਆਂ ਪੈ ਰਹੀਆਂ ਸੰਗਤਾਂ। ਮੇਰੀ ਜੋਤ ਤੇਰੀ ਰਸ਼ਨਾਈ ਆ, ਗੁਰਸਿੱਖ ਤੇਰੀ ਕਾਇਆ ਮੇਰਾ ਕੋਟ, ਮੇਰਾ ਕੋਟ ਤੇਰਾ ਗੜ ਸੁਹਾਈ ਆ। ਇਹ ਗੁਰਸਿੱਖ ਤੇਰੀ ਕਾਇਆ ਮੇਰਾ ਕੋਟ ਹੈ, ਤੇਰੀ ਕਾਇਆ ਦੇ ਵਿੱਚ ਮੈਂ ਵਸ ਜਾਂਦਾ, ਤੇ ਜਿਹੜਾ ਮੇਰਾ ਕੋਟ ਆ, ਜਿਹੜਾ ਕਿਲ੍ਹਾ ਆ ਸੱਚਖੰਡ ਦੁਆਰਾ, ਉਹ ਤੇਰਾ ਗੜ ਸੁਹਾਉਂਦਾ, ਉੱਥੇ ਤੁਸੀਂ ਸੋਭਾ ਪਾਉਂਦੇ ਜੀ। ਇਹ ਬਹੁਤ ਅਗੰਮ ਦੀ ਗੱਲ ਇੱਥੇ ਚੱਲ ਰਹੀ ਆ। ਆਪਣੇ ਕੋਲ ਨਾ ਸਮੇਂ ਦੀ ਬੜੀ ਘਾਟ ਹੁੰਦੀ ਆ, ਸੋ ਆਪਾਂ ਛੇਤੀ ਛੇਤੀ ਕਾਹਲੀ ਕਾਹਲੀ ਉੱਪਰ ਪੜ੍ਹਦੇ ਹਾਂ। ਤੇ ਜੋਤੀ ਜੋਤ ਸਰੂਪਾ ਰੱਬ ਆਪਣੀ ਕਿਰਪਾ ਕਰ, ਗੁਰਸਿੱਖ ਸੱਚਾ ਇੱਕ ਬਣਾਈਆ। ਗੁਰਸਿੱਖ ਸੱਚਾ ਬਣਾਏ ਆਪ, ਦੂਸਰ ਹੋਰ ਨਾ ਕੋਈ ਜਣਾਈਂਦਾ। ਗੁਰਸਿੱਖ ਧੁਰ ਦਾ ਬਾਦੀ ਅਕਾਲ ਪੁਰਖ ਕਹਿ ਰਹੇ ਨੇ, ਮੈਂ ਹੀ ਬਣਾਇਆ, ਕੋਈ ਹੋਰ ਦੂਜਾ ਨਹੀਂ ਜੇ ਕਿਸੇ ਨੇ ਬਣਾਇਆ ਹੋਵੇ ਗੁਰਸਿੱਖ ਨੂੰ। ਆਪੇ ਜਾਣੇ ਵਡ ਪ੍ਰਤਾਪ, ਵਡ ਪ੍ਰਤਾਪੀ ਵੇਖ ਵਿਖਾਈਂਦਾ, ਕੋਟਨ ਕੋਟ ਜਨਮ ਦੇ ਉਤਾਰੇ ਪਾਪ, ਦੁਰਮਤ ਮੈਲ ਆਪ ਧੁਆਈਂਦਾ। ਜੇ ਮੈਂ ਕਿਰਪਾ ਕਰ ਦੇਵਾਂ, mehar ਕਰ ਦੇਵਾਂ, ਤੇ ਮੈਂ ਕੋਟਨ ਕੋਟ ਦੇ ਜੀਵਾਂ ਦੇ ਪਾਪ ਉਤਾਰ ਦੇਣਾ, ਦੁਰਮਤ ਮੈਲ ਵੀ ਧੋ ਦੇਣਾ। ਮੇਟਣ ਹਾਰਾ ਰੋਗ ਸੰਤਾਪ, ਸਾਚੀ ਸਿੱਖਿਆ ਇੱਕ ਸਮਝਾਏਂਦਾ ਕਿ ਦੁੱਖ ਤਕਲੀਫ ਸੰਤਾਪ ਮੈਂ ਹੀ ਸਮਰੱਥ ਹਾਂ, ਮੈਂ ਹੀ ਮੇਟ ਸਕਦਾ ਹਾਂ। ਜੋਤੀ ਜੋਤ ਸਰੂਪਾ ਰੱਬ ਆਪਣੀ ਕਿਰਪਾ ਕਰ, ਗੁਰਸਿੱਖ ਆਪਣੇ ਰੰਗ ਰੰਗਾਈਂਦਾ। ਮੈਂ ਆਪ ਹੀ ਆਪਣੇ ਗੁਰਸਿੱਖ ਨੂੰ ਆਪਣੇ ਰੰਗ ਰੰਗਦਾ। ਗੁਰਸਿੱਖ ਰੰਗੇ ਆਪਣੇ ਰੰਗ, ਰੰਗਣ ਹਾਰ ਕਰਤਾਰਾ, ਆਤਮ ਸੇਜਾ ਵੇਖ ਪਲੰਗ ਕਰੇ ਖੇਲ ਖੇਲ ਨਿਆਰਾ। ਤੇ ਗੁਰਸਿੱਖ ਦੀ ਆਤਮ ਸੇਜਾ ਦਾ ਜਿਹੜਾ ਪਲੰਗ ਆ, ਉਹਨੂੰ ਮੈਂ ਵੇਖਦਾ, ਉਸ ਤੇ ਮੈਂ ਬੈਠ ਵੀ ਜਾਂਦਾ ਔਰ ਖੇਲ ਨਿਆਰਾ ਵੀ ਕਰਦਾ, ਆਪਣੇ ਗੁਰਮੁਖ ਦੇ ਵਿੱਚ ਵੀ ਵਾਸਾ ਕਰ ਦਿੰਦਾ। ਅਨਹਦ ਸ਼ਬਦ ਧੁਨ ਮਰਦੰਗ, ਹਰ ਵਜਾਏ ਵਜਾਵਣ ਹਾਰਾ। ਆਪੇ ਵੇਖੇ ਅੰਦਰ ਲੰਘ, ਆਵਣ ਜਾਵਣ ਕਰੇ ਖੇਲ ਅਪਾਰਾ। ਮਿਹਰਵਾਨ ਮਿਹਰਵਾਨ ਮਿਹਰਵਾਨ, ਦੇਵੇ ਏਕ ਆਨੰਦ। ਆਨੰਦ ਮੰਗਲ ਸਮਾਏ ਸਾਚੀ ਧਾਰ ਵਾਰਾ, ਸਾਚੀ ਵਾਰਾ। ਜੋਤੀ ਜੋਤ ਸਰੂਪਾ ਰੱਬ ਆਪਣੀ ਕਿਰਪਾ ਕਰ, ਦੇਵਨ ਹਾਰਾ ਸਾਚਾ ਵਰ, ਗੁਰਸਿੱਖ ਨਿਸ਼ਾਨਾ ਝੁੱਲੇ ਜੁਗ ਚਾਰਾ। ਕਿੰਨੇ ਯੁੱਗ ਤੱਕ? ਚਾਰ ਯੁੱਗ ਤੱਕ ਗੁਰਸਿੱਖ ਨਿਸ਼ਾਨਾ ਝੁੱਲਣਾ। ਜੁਗ ਚਾਰ ਝੁੱਲੇ ਨਿਸ਼ਾਨ, ਸਤਿਗੁਰ ਪੂਰਾ ਆਪ ਝੁਲਾਈਆ, ਕਰੇ ਖੇਲ ਸ਼੍ਰੀ ਭਗਵਾਨ, ਆਪਣੇ ਹੱਥ ਰੱਖੀ ਵਡਿਆਈਆ। singh ਸ਼ੇਰ ਸ਼ੇਰ ਨੌਜਵਾਨ, ਬਿਰਧ ਬਾਲ ਰੂਪ ਨਜ਼ਰ ਕੋਈ ਨਾ ਆਈਆ। ਦੇਖਾ ਜਾਣੇ ਜਿਮੀ ਅਸਮਾਨ, ਗਗਨ ਮੰਡਲ ਆਪਣਾ ਹੁਕਮ ਵਰਤਾਈਆ, ਗਗਨ ਮੰਡਲ ਆਪਣਾ ਹੁਕਮ ਵਰਤਾਈਆ। ਥੋੜਾ ਇੱਥੇ ਰੁਕਾਂਗੇ। ਹਰ ਸੰਗਤ ਜੀਓ, ਸਾਖੀ ਨੂੰ ਸੁਣਿਆ। ਸੱਚੇ ਪਾਤਸ਼ਾਹ maharaj shersingh vishnubhagwan 6 ਸਾਲ ਦੀ ਆਯੂ ਦੇਹ ਕਰਕੇ ਬਾਲਕ ਰੂਪ ਪ੍ਰਗਟਾਇਆ ਪਰਮੇਸ਼ਰ ਨੇ, ਫਿਰ ਜਵਾਨ ਰੂਪ ਪ੍ਰਗਟਾਇਆ ਪਰਮੇਸ਼ਰ ਨੇ, ਫਿਰ 52 ਸਾਲ ਦੀ ਆਯੂ ਥੋੜਾ ਬਿਰਧ ਰੂਪ ਵੀ ਵਟਾਇਆ। ਜਦੋਂ ਆਪਾਂ ਸੱਚੇ ਪਾਤਸ਼ਾਹ ਜੀ ਦਾ ਦਰਸ਼ਨ ਕਰਦੇ ਹਾਂ ਔਰ ਦਾੜ੍ਹੀ ਦੇ ਵਿੱਚ ਜਿਹੜੇ ਉਹ ਵਾਲ ਸੁਨਹਿਰੀ, ਜਿਹੜੇ ਦੂਜੇ ਵੀ ਵਾਲ ਆਪਾਂ ਦੇਖਦੇ ਹਾਂ, ਇਹ ਦੇਹ ਕਰਕੇ ਪਰਮੇਸ਼ਰ ਨੇ, ਅਕਾਲ ਪੁਰਖ ਨੇ ਰੂਪ ਵਟਾਇਆ ਹਰ ਨੇ। ਦੇਹ ਕਰਕੇ ਬਾਲ ਅਵਸਥਾ ਵਿੱਚ ਸੱਚੇ ਪਾਤਸ਼ਾਹ maharaj shersingh vishnubhagwan 6 ਸਾਲ ਦੀ ਆਯੂ ਦਾ ਖੇਲ, ਫਿਰ ਜਵਾਨ ਅਵਸਥਾ, singh ਸ਼ੇਰ ਬੜਾ ਸੋਹਣਾ ਸੁਸ਼ੀਲ ਮੁੰਡਾ, ਜਵਾਨ ਅਵਸਥਾ ਆਪਣੇ ਆਪ ਨੂੰ ਮੁੰਡਾ ਵੀ ਖਵਾਏ ਔਰ ਝੁੰਬਲ ਮਾਟਾ ਸਿਰ ਦੇ ਉੱਪਰ ਚਾਦਰ ਜਿਹੜੀ ਸੀ ਚਿੱਟੀ ਲੈ ਕੇ ਔਰ ਮੁਖ ਨੂੰ ਵੀ ਜਿਹੜਾ ਸੀ ਮੱਥੇ ਨੂੰ ਵੀ ਕੱਜ ਲੈਂਦੇ ਸੀ, ਕੇਵਲ ਨੇਤਰ ਨੰਗੇ ਰਹਿੰਦੇ ਸੀ, ਕਿਸੇ ਨੂੰ ਦਰਸ਼ਨ ਵੀ ਨਹੀਂ ਸੀ ਦਿੰਦੇ ਬਿਨਾਂ ਲੇਖੇ ਤੋਂ। ਔਰ ਲਿਖਿਆ ਕਿ ਬੜਾ ਸੋਹਣਾ ਸੁਸ਼ੀਲ ਮੁੰਡਾ, ਮੈਂ ਉਹ ਹਾਂ ਹਰ ਜਿਹੜਾ ਕੋਟਨ ਕੋਟ ਨਰ ਸਿੰਘ ਆਪਣੇ ਵਿੱਚ ਛੁਪਾ ਕੇ ਬੈਠਾ। ਇਹ ਵੀ ਲਿਖਿਆ। ਬਾਲ ਅਵਸਥਾ ਦੇ 2 ਸਾਲ ਆਜੂ ਦੀ ਖੇਲਦੀ ਵੀ ਲਿਖਿਆ, ਜਵਾਨ ਅਵਸਥਾ ਦੇ ਵੀ ਲਿਖਿਆ ਸਰੀਰ ਕਰਕੇ, ਔਰ 52 ਸਾਲ ਜਿਹੜੀ ਅਗਲੀ ਲਿਖਿਆ ਕਿ 52 ਸਾਲ ਮੈਂ ਖੇਡਦਾ ਖੇਡਿਆ। ਤਿੰਨੇ ਅਵਸਥਾ ਜਿਹੜੀ ਉਹਦੀ ਲਿਖਿਆ। ਹੁਣ ਸੱਚੇ ਪਾਤਸ਼ਾਹ ਇੱਥੇ ਦੱਸ ਰਹੇ ਕਿ ਅੱਜ ਜਿਹੜਾ ਸਮਾਂ ਆ, ਗੁਰਸਿੱਖ ਸ਼ਿੰਗਾਰਾ ਸਿੰਘ ਦੇ ਘਰ ਲਿਖਤ ਹੋ ਰਹੀ ਆ। ਹੁਣ ਮੇਰਾ ਰੂਪ ਕੀ ਆ? ਸਿੰਘ ਸ਼ੇਰ, ਸ਼ੇਰ ਨੌਜਵਾਨ, ਬਿਰਧ ਬਾਲ ਰੂਪ ਨਜ਼ਰ ਕੋਈ ਨਾ ਆਈਆ। ਕਿ ਉਹ 52 ਸਾਲ ਹੀ ਸੀ ਮੇਰਾ ਰੂਪ ਨਜ਼ਰ ਆ ਰਿਹਾ ਸੀ, ਬਾਲ ਰੂਪ, ਜਵਾਨ ਰੂਪ ਤੇ ਬਿਰਧ ਰੂਪ। ਲੇਕਿਨ ਹੁਣ ਮੈਂ ਜੋਤ ਸਰੂਪ ਆ, ਪ੍ਰਕਾਸ਼ ਰੂਪ ਆ, ਔਰ ਹੁਣ ਇਸ ਵੇਲੇ ਬਿਰਧ ਬਾਲ ਰੂਪ ਮੇਰਾ ਕੋਈ ਨਜ਼ਰ ਨਹੀਂ ਆ ਰਿਹਾ। ਮੈਂ ਜਗ ਨੇਤਰ ਤੋਂ ਪਰੇ ਆ, ਦ੍ਰਿਸ਼ਟੀ ਤੋਂ ਪਰੇ ਆ, ਔਰ ਮੈਂ ਹੀ ਜਿਹੜਾ ਪਿਛਲੇ ਸਮੇਂ 'ਚ ਕਾਰ ਕੀਤੀ ਆਪਣੇ ਗੁਰਸਿੱਖ ਨੂੰ ਮਾਣ ਦੇ ਰਿਹਾ, ਅੱਗੇ ਹੋਰ ਭੇਤ ਖੁੱਲ ਜਾਣਾ। ਲੇਖਾ ਜਾਣੇ ਜਿਮੀ ਅਸਮਾਨ, ਕਿ ਮੈਂ ਜਿਮੀ ਤੇ ਅਸਮਾਨ ਦੋ ਜਹਾਨ ਦਾ ਸਾਰਾ ਲੇਖਾ ਜਾਣਨ ਹਾਰਿਆ ਔਰ ਮੈਂ ਜਾਣਕਾਰ ਆ, ਮੇਰੇ ਤੋਂ ਕੁਛ ਵੀ ਛੁਪਿਆ ਨਹੀਂਗਾ। ਗਗਨ ਮੰਡਲ ਆਪਣਾ ਹੁਕਮ ਵਰਤਾਈਆ, ਕਿ ਜਿਤਨੇ ਵੀ ਕੋਟਨ ਕੋਟ ਗਗਨ ਮੰਡਲ ਆ, ਇਹਨਾਂ ਦੇ ਵਿੱਚ ਮੈਂ ਆਪਣਾ ਹੀ ਹੁਕਮ ਸਭ ਦੇ ਵਿੱਚ ਵਰਤਾਉਣਾ ਆ। ਸਿੰਘ ਸ਼ੇਰ ਮੇਰਾ ਹੀ ਹੁਕਮ ਚੱਲਦਾ ਆ। ਨੌ ਖੰਡ ਪ੍ਰਿਥਮੀ ਲੱਖ 84 ਜੀਵ ਜੰਤ ਸਾਧ ਸੰਤ ਵੇਖੇ ਮਾਰ ਧਿਆਨ, ਘਰ ਘਰ ਆਪਣਾ ਪਰਦਾ ਲਾਹੀਆ। ਕਿ ਨੌ ਖੰਡ ਪ੍ਰਿਥਮੀ ਦੀ ਵੰਡ ਕੀਤੀ ਸੱਤਾਂ ਦੀਪਾਂ ਦੀ, ਔਰ ਇਸ ਦੇ ਵਿੱਚ ਲੱਖ 84 ਜੀਵ ਜੰਤ ਸਾਧ ਸੰਤ ਸਾਰਿਆਂ ਨੂੰ ਮੈਂ ਹੀ ਵੇਖਣ ਵਾਲਾ। ਵੇਖੇ ਮਾਰ ਧਿਆਨ, ਘਰ ਘਰ ਆਪਣਾ ਪਰਦਾ ਲਾਹੀਆ, ਸਤ ਦੀਪ ਝੂਠੀ ਦਿਸੇ ਦੁਕਾਨ, ਸਾਚਾ ਹੱਟ ਨਾ ਕੋਈ ਖੁਲਾਈਆ। ਕਿ ਸੱਤਾਂ ਦੀਪਾਂ ਦੇ ਵਿੱਚ ਇਹ ਝੂਠੀ ਸਾਰੀ ਦੁਕਾਨ ਦਿਸ ਰਹੀ ਆ, ਕੋਈ ਸੱਚਾ ਹੱਟ ਨਹੀਂ ਜਿਹੜਾ ਕਿਸੇ ਨੇ ਖੋਲਿਆ ਹੋਵੇ। ਔਰ ਸੱਚਾ ਹੱਟ ਪਰਮੇਸ਼ਰ ਨੇ maharaj shersingh ji ਨੇ ਮਤਲਬ ਤੇ ਖੋਲਿਆ ਹਰ ਸੰਗਤ ਜੀ। ਪੁਰਖ ਅਵਿਨਾਸ਼ੀ ਹੋ ਮਿਹਰਬਾਨ, ਦੀਨਨ ਆਪਣੀ ਦਇਆ ਕਮਾਈ ਆ, ਕਿ ਮੈਂ ਗਰੀਬਾਂ ਤੇ ਨਿਮਾਣਿਆਂ ਤੇ ਦਇਆ ਕਰਨ ਵਾਲਾ ਹਾਂ। ਗੁਰਸਿੱਖ ਗੁਰਮੁਖ, ਗੁਰਮੁਖ ਸਾਚੇ ਆਪ ਪਹਿਚਾਨ ਆਪਣੀ ਬੂਝ ਬੁਝਾਈ ਆ, ਕਿ ਗੁਰਮੁਖ ਜਿਹੜੇ ਸੱਚੇ ਮੈਂ ਆਪ ਹੀ ਪਹਿਚਾਣੇ ਆ ਔਰ ਇਹਨਾਂ ਨੂੰ ਆਪਣੀ ਬੂਝ ਮੈਂ ਆਪ ਹੀ ਬੁਝਾਈ ਆ, ਆਪ ਹੀ ਸੋਝੀ ਦਿੱਤੀ ਆ ਤੇ ਫੇਰ ਮੇਰੇ ਦੁਆਰੇ ਤੇ ਆਏ ਆ। ਜਨਮ ਜਨਮ ਦਾ ਲੈਣਾ ਦੇਣਾ ਚੁੱਕਿਆ ਆਣ, ਇੱਕ ਜਨਮ ਦਾ ਨਹੀਂ, ਕਈ ਕਈ ਜਨਮਾਂ ਦਾ ਲੈਣਾ ਦੇਣਾ ਜਿਹੜਾ ਹੁਣ ਚੁੱਕਿਆ ਆਣ, ਇਹ ਵੇਲਾ ਆਇਆ ਕਿ ਸਾਰਾ ਲੈਣਾ ਦੇਣਾ ਦਿੱਤਾ ਗਿਆ। ਕਰਮ ਕਰਮ ਗਤ ਕੋਈ ਰਹਿਣ ਨਾ ਪਾਈਆ, ਕਿ ਹੁਣ ਕੋਈ ਅੱਗੇ ਕਰਮਾਂ ਦਾ ਲੇਖਾ ਜੋਖਾ ਨਹੀਂ ਰਹਿਣ ਦਿੱਤਾ ਮੈਂ ਆਪਣੇ ਸਿੱਖਾਂ ਦਾ। ਧੂੜੀ ਚਰਨ ਕਰਾਇਆ ਸੱਚ ਇਸ਼ਨਾਨ, ਕਿਹੜਾ ਇਸ਼ਨਾਨ ਕਰਾਇਆ? ਆਪਣੇ ਚਰਨ ਕਮਲਾਂ ਦੀ ਧੂੜ ਦਿੱਤੀ। 68 ਤੀਰਥ ਨਰਕਾਂ ਤੋੜ ਤੜਾਈਆ, ਕਿ 68 ਤੀਰਥਾਂ ਦੇ 68 ਤੀਰਥਾਂ ਤੇ ਮੈਂ ਇਹਨਾਂ ਨੂੰ ਨਹੀਂ ਜਾਣ ਦਿੱਤਾ। ਔਰ ਇਹਨਾਂ ਨੂੰ ਮੈਂ ਜਿਹੜਾ 68 ਤੀਰਥਾਂ ਦਾ ਮਾਣ ਕਿੱਥੇ ਮਿਲਿਆ? ਇਹ ਮੇਰੇ ਚਰਨ ਕਮਲਾਂ ਦੇ ਵਿੱਚ ਮੇਰੇ ਦਰ ਦੁਆਰੇ ਤੇ ਆਏ ਔਰ ਉਹੀ 68 ਤੀਰਥਾਂ ਦਾ ਇਹਨਾਂ ਨੂੰ ਮਾਣ ਮਿਲਿਆ। ਮੇਰੇ ਚਰਨ ਕਮਲ 68 ਤੀਰਥ ਆ। ਚਰਨ ਛੁਹਾਇਆ ਜਿਸ ਦਰ ਆਣ, pind kalsian ਦੇ ਵਿੱਚ ਗੁਰਸਿੱਖ ਬਲਾਕਾ ਸਿੰਘ, ਭਗਤ ਬਲਾਕਾ ਸਿੰਘ ਉਹਨਾਂ ਦੇ ਘਰ ਆ ਕੇ ਪਰਮੇਸ਼ਰ ਨੇ ਦੇਹ ਕਰਕੇ ਵੀ ਚਰਨ ਸੁਹਾਇਆ। ਇਹ ਆਪਾਂ ਸ਼ੁਰੂ ਕਰਨ ਤੋਂ ਪਹਿਲਾਂ ਹੀ ਲਿਖਤ ਔਰ ਸਾਜੀ ਤੋਂ ਪਹਿਲਾਂ ਹੀ ਬਚਨ ਸਾਂਝਾ ਕੀਤਾ ਕਿ ਆਪਣੇ ਸਿੱਖਾਂ ਦੇ ਘਰ ਪਰਮੇਸ਼ਰ maharaj shersingh vishnubhagwan ਦੇਹ ਕਰਕੇ ਘਣਕਪੁਰ ਵਾਸੀ ਆਉਂਦੇ ਰਹੇ। ਚਰਨ ਛੁਹਾਇਆ ਆਣ ਕੇ ਆਪਣੇ ਸਿੱਖਾਂ ਦੇ ਘਰ, ਫੇਰ ਹੀ ਇਹ ਬਾਣੀ ਲਿਖਤ ਬਣਦੀ ਹੈ। ਹੁਣ ਜੋਤ ਸਰੂਪੀ ਵੀ ਖੇਲ ਕੀਤਾ, ਬਿਨਾਂ ਚਰਨ ਤੋਂ ਚਰਨ ਛੁਹਾ ਕੇ ਵੀ ਖੇਲ ਕਰ ਦਿੰਦੀ। ਸੋ ਆਪਣੀ ਖੇਡ ਆ ਸਾਰੀ ਪਰਮੇਸ਼ਰ ਦੀ, ਇਹ ਸਮਝਣਾ ਹੈ ਇਸ ਖੇਲ ਨੂੰ। ਚਰਨ ਛੁਹਾਇਆ ਜਿਸ ਦਰ ਆਣ, ਸੋ ਦਰ ਦੋ ਜਹਾਨ ਸੋਭਾ ਪਾਈਆ। ਦੇਵਤ ਸੁਰ ਰਿਖ ਮੁਨ ਵਿਸ਼ਨ ਬ੍ਰਹਮਾ ਸ਼ਿਵ ਸਰਬ ਜਸ ਗਾਨ, ਸਾਰੇ ਹੀ ਪਰਮੇਸ਼ਰ ਦਾ ਜਸ ਗਾਨ ਕਰਦੇ ਆ। ਜੈ ਜੈਕਾਰ ਸੁਣਾਈਆ। ਧਰੂ ਪ੍ਰਹਿਲਾਦ ਨੇਤਰ ਨੈਣ ਸ਼ਰਮਾਨ, ਦੂਰ ਦੁਰਾਡੇ ਵੇਖਣ ਚਾਈ ਚਾਈਆਂ, ਜੋ ਵੀ ਦੂਰ ਦੁਰਾਡੇ ਜਿਹੜੇ ਉੱਥੋਂ ਚਾਅ ਤੇ ਖੁਸ਼ੀਆਂ ਦੇ ਨਾਲ ਵੇਖ ਰਹੇ ਆ ਔਰ ਨੇਤਰ ਨੈਣ ਸ਼ਰਮਾ ਰਹੇ ਆ ਉਹਨਾਂ ਦੇ। ਕਰਿਆ ਖੇਲ ਸ਼੍ਰੀ ਭਗਵਾਨ ਲੋਕ ਮਾਤ ਜੋਤ ਜਗਾਈਆ। ਗਰੀਬ ਨਿਮਾਣਿਆਂ ਕੋਝਿਆਂ ਕਮਲਿਆਂ ਦੇਵੇ ਦਾਨ, ਇਹਨਾਂ ਨੂੰ ਮਾਣ ਦਿੱਤਾ ਗਰੀਬਾਂ ਨੂੰ, ਨਿਮਾਣਿਆਂ ਨੂੰ, ਕੋਝਿਆਂ ਨੂੰ, ਕਮਲਿਆਂ ਨੂੰ। ਸਾਚਾ ਨਾਮ ਇੱਕ ਵਰਤਾਈਆ, ਆਪਣਾ ਸੱਚਾ ਨਾਮ ਇੱਕ ਵਰਤਾਇਆ। sohang maharaj shersingh vishnubhagwan ਦੀ ਜੈ ਦਾ ਜਿਹੜਾ ਜੈਕਾਰਾ ਨਾਮ ਹੈ। ਚਾਰ ਯੁੱਗ ਗੁਰ ਅਵਤਾਰਾਂ, ਪੀਰ ਪੈਗੰਬਰਾਂ, ਭਗਤਾਂ ਸੰਤਾਂ ਦਿੰਦਾ ਆਇਆ ਆਪਣਾ ਗਿਆਨ, ਦਿੰਦਾ ਆਇਆ ਆਪਣਾ ਗਿਆਨ। ਉਹੀ ਜਿਹੜਾ ਪਿਚਕਾਰੀਆਂ ਨਾਲ ਖੇਡ ਰਿਹਾ ਸੀ, ਫਿਰ ਯਾਦ ਕਰੀਏ ਸਿਮਰਤੀ ਦੇ ਵਿੱਚ, ਉਹੀ ਦਿੰਦਾ ਆਇਆ ਗਿਆਨ, ਕੋਈ ਹੋਰ ਨਹੀਂ। ਚਾਰ ਯੁੱਗ, ਚਾਰ ਯੁੱਗ ਗੁਰ ਅਵਤਾਰਾਂ, ਪੀਰ ਪੈਗੰਬਰਾਂ, ਭਗਤਾਂ ਸੰਤਾਂ ਦਿੰਦਾ ਆਇਆ ਗਿਆਨ, ਦਿੰਦਾ ਆਇਆ ਆਪਣਾ ਗਿਆਨ, ਅੱਖਰ ਅੱਖਰ ਕਰ ਪੜ੍ਹਾਈਆ। ਕਲਯੁਗ ਦੇ ਅੰਤਮ ਹੋ ਮਿਹਰਬਾਨ, ਕਿਰਪਾ ਕਰੇ ਵਾਲੀ ਦੋ ਜਹਾਨ, ਕਿਰਪਾ ਕਰੇ ਵਾਲੀ ਦੋ ਜਹਾਨ।